ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਗੋਲਡੀ ਕੰਬੋਜ ਅਤੇ ਹੋਰ ਅ, ਨਾਲ ਉਹਨਾਂ ਦੇ ਐਮਐਲਏ ਲੈਵਲ ਦੇ ਹੀ ਲੀਡਰ ਸੀਗੇ, ਉਹਨਾਂ ਨੇ ਇਲਜ਼ਾਮ ਲਾਏ ਨੇ bjp ਤੇ ਕਿ ਸਾਡੇ ਐਮਐਲਏ ਜਿਹੜੇ ਕਮਜ਼ੋਰ ਐਮਐਲਏ ਨੇ, ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ bjp. ਸਾਨੂੰ ਨੰਬਰ, ਉਹਨਾਂ ਨੰਬਰ ਵੀ ਬੋਲੇ ਬਕਾਇਦਾ, ਜਿਹੜੇ ਵਿਦੇਸ਼ ਤੋਂ ਕੋਈ ਫੋਨ ਆਏ ਹੈ।
ਗੋਲਡੀ ਕੰਬੋਜ ਕਦ ਤੋਂ ਕਮਜ਼ੋਰ ਹੋ ਗਏ, ਇਹ ਦੱਸਣ। ਪਹਿਲੀ ਗੱਲ, ਆਰਥਿਕ ਰੂਪ ਤੇ ਤਗੜੇ ਲੋਕਾਂ ਵਿੱਚੋਂ ਹੈਗੇ ਨੇ ਗੋਲਡੀ ਕੰਬੋਜ, ਪਹਿਲੀ ਗੱਲ। ਦੂਜੀ ਗੱਲ, ਜਿਹੜੇ ਅੱਜ ਦੋ ਲੋਕੀ ਆਮ ਆਦਮੀ ਪਾਰਟੀ ਦੇ ਸਾਂਸਦ ਔਰ ਜਿਹੜੇ ਵਿਧਾਇਕ ਸਾਹਿਬ ਜਿਹਨਾਂ ਨੇ bjp ਜੁਆਇਨ ਕੀਤੀ, ਇਹ ਉਹਨਾਂ ਤੋਂ ਧਿਆਨ ਬਟਾਉਣ ਕਰਕੇ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਕੋਲ ਅੱਜ ਮੈਸੇਜ ਇਹ ਜਾਣਾ ਸੀ ਕਿ ਰੂਲਿੰਗ ਪਾਰਟੀ ਤੋਂ ਜਿਹੜੇ ਮੰਤਰੀ, ਉਹਨਾਂ ਦੇ ਸਾਂਸਦ ਨੇ ਔਰ ਉਹਨਾਂ ਦੇ ਜਿਹੜੇ ਵਿਧਾਇਕ ਨੇ, ਉਹ ਪਾਰਟੀ ਛੱਡ ਕੇ bjp ਜੁਆਇਨ ਕਰ ਗਏ। ਤੋਂ ਮੈਸੇਜ ਵੱਡਾ ਸੀ। ਉਹ ਜਿਹਨੂੰ ਇਹਨਾਂ ਟਿਕਟ ਅਨਾਉਂਸ ਕਰਤੀ ਸੀ, ਉਹਨਾਂ ਨੇ bjp ਜੁਆਇਨ ਕਰ ਲਈ। ਤੇ ਉਹ ਮੈਸੇਜ ਨੂੰ ਅਨਡੂ ਕਰਨ ਵਾਸਤੇ ਇਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ ਕਿ ਲੋਕਾਂ ਦਾ ਧਿਆਨ ਵੰਡਣਾ ਅਸੀਂ ਕਿੱਦਾਂ ਵੰਡੀਏ, ਕਿੱਦਾਂ ਲੋਕਾਂ ਦਾ ਧਿਆਨ ਦੂਜੇ ਪਾਸੇ ਲੈ ਕੇ ਜਾਈਏ। ਇਸ ਕਰਕੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਇੱਕ ਇਹੋ ਜਿਹਾ ਇਲਜ਼ਾਮ ਲਾ ਦਿਓ ਜਿਹੜਾ ਕੋਈ ਸਾਬਿਤ ਤਾਂ ਕਰਨਾ ਨਹੀਂ। ਪਹਿਲੇ ਵੀ ਇਹੋ ਜਿਹਾ ਇਲਜ਼ਾਮ ਇਹਨਾਂ ਨੇ ਲਾਇਆ ਸੀ, ਉਹ ਸਾਬਿਤ ਵਾਬਿਤ ਕੁਝ ਹੋਣਾ ਸੀ ਨਾ ਹੋਇਆ ਕਦੀ। ਤੇ ਕਿਉਂਕਿ ਲੋਕਾਂ ਦਾ ਫੋਕਸ ਕਿੱਥੇ ਜਾਣਾ ਸੀ, ਅੱਜ ਖਬਰਾਂ ਕਿੱਥੇ ਹੋ ਰਹੀਆਂ ਸਨ ਕਿ ਸੁਸ਼ੀਲ ਰਿੰਕੂ ਔਰ ਸ਼ੀਤਲ ਜੀ ਨੇ bjp ਜੁਆਇਨ ਕਰ ਲਈ।
ਨਹੀਂ, ਜਦੋਂ ਇਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਹੈ, ਬਿਲਕੁਲ ਟਾਈਮਿੰਗ ਵੀ ਤਕਰੀਬਨ ਸੇਮ ਸੇਮ ਸੀਗੀ। ਉਧਰ ਉਹ ਜੁਆਇਨਿੰਗ ਕਰ ਰਹੇ ਸੀ ਤੇ ਇੱਧਰ ਇਹ ਪੀਸੀ ਕਰ ਰਹੇ ਸੀਗੇ।
ਹਾਂ, ਉਹ ਮੈਂ ਕਹਿੰਦਾ ਲੋਕਾਂ ਦਾ ਧਿਆਨ ਤਾਂ ਕਿ ਪੰਜਾਬ ਦੇ ਮੀਡੀਆ ਦਾ ਲੋਕਾਂ ਦਾ ਧਿਆਨ ਇਸ ਗੱਲ ਤੇ ਨਾ ਜਾਏ ਕਿ ਲੋਕੀ ਇਹਨਾਂ ਦੀ ਪਾਰਟੀ ਛੱਡ ਕੇ ਇਹਨਾਂ ਤੋਂ ਤੰਗ ਆ ਕੇ। ਉਹਨਾਂ ਕੀ ਆਖਿਆ ਸ਼ੀਤਲ ਨੇ ਕਿ ਇਹ ਕੰਪਨੀ ਚਲਾਉਂਦੇ ਨੇ, ਜਿਹਨਾਂ ਨੇ ਇਹ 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 ਮੈਸੇਜ ਸੀ ਉਹਨਾਂ ਦਾ ਕਿ ਇਹ ਇੱਕ ਕੰਪਨੀ ਪਾਰਟੀ ਚਲਾਉਂਦੇ ਨੇ ਔਰ ਜਿਵੇਂ ਇੱਕ ਸੀ ਸੀਈਓ ਹੁੰਦਾ ਹੈ, ਉੱਦਾਂ ਇਹ ਪਾਰਟੀ ਚਲਾਉਂਦੇ ਨੇ। ਉਹ ਕਹਿੰਦੇ ਮੈਂ ਹੋਰ ਐਕਸਪੋਜ਼।
ਨਹੀਂ, ਇਹ ਗੱਲ ਤਾਂ ਸੁਸ਼ੀਲ ਰਿੰਕੂ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ- ਮੇਰੇ ਸਿਰ ਤੇ ਹੱਥ ਨਹੀਂ ਰੱਖਿਆ ਗਿਆ ਮੇਰੀ ਸਰਕਾਰ ਮੇਰੀ ਸਰਕਾਰ ਵੱਲੋਂ ਜਾਂ ਮੇਰੀ ਪਾਰਟੀ ਵੱਲੋਂ, ਮੈਂ ਲੋਕਾਂ ਦੇ ਕੰਮ ਕਰਨਾ ਚਾਹੁੰਦਾ ਸੀ।
ਹਾਂ, ਬਿਲਕੁਲ, ਉਹ ਲੋਕਾਂ ਦੇ ਕੰਮ ਕਰਨਾ ਚਾਹੁੰਦਾ ਸੀ, ਸਰਕਾਰ ਉਹਨੂੰ ਮਦਦ ਨਹੀਂ ਕਰਦੀ ਸੀ, ਉਹਨੂੰ ਦਿਖਦਾ ਸੀ। ਔਰ ਦੂਜੀ ਗੱਲ, ਦਿਖ ਰਿਹਾ ਅੱਜ ਪੰਜਾਬ ਵਿੱਚ ਵੀ ਆਮ ਆਵਾਮ ਨੂੰ ਦਿਖ ਰਿਹਾ। ਔਰ ਜਿਹੜਾ ਪੋਲੀਟੀਸ਼ੀਅਨ ਹੁੰਦਾ ਨਾ, ਪੋਲੀਟੀਕਲ ਆਦਮੀ ਹੁੰਦਾ, ਉਹ ਸਭ ਤੋਂ ਜ਼ਿਆਦਾ ਉਹਨੂੰ ਨਬਜ਼ ਦਾ ਪਤਾ ਹੁੰਦਾ। ਖਾਸ ਕਰ ਜਿਹੜਾ ਇਲੈਕਸ਼ਨ ਲੜਿਆ ਹੁੰਦਾ ਹੈ, ਜਿਹੜਾ ਇਲੈਕਸ਼ਨ ਜਿੱਤਿਆ ਹੁੰਦਾ ਜਾਂ ਹਾਰਿਆ ਹੁੰਦਾ, ਜਿਹੜਾ ਵੀ ਪੋਲੀਟੀਕਲ ਆਦਮੀ ਇਲੈਕਸ਼ਨ ਲੜ ਲੈਂਦਾ, ਉਹਨੂੰ ਪਤਾ ਹੁੰਦਾ ਕਿ ਥੱਲੇ ਪਲਸ ਕੀ ਹੈ, ਲੋਕਾਂ ਦੀ ਆਵਾਜ਼ ਕੀ ਹੈ, ਆਵਾਮ ਦੀ ਆਵਾਜ਼ ਕੀ ਹੈ। ਉਹਨੂੰ ਵੇਖ ਰਿਹਾ ਕਿ ਆਵਾਮ ਦੀ ਆਵਾਜ਼, ਲੋਕਾਂ ਦੀ ਆਵਾਜ਼ ਅੱਜ ਇਹਨਾਂ ਦੇ ਖਿਲਾਫ ਹੈ। ਉਹ ਵੇਖ ਰਿਹਾ ਕਿ ਅੱਜ ਲੋਕੀ ਜਿਹੜਾ ਉਹ ਇਹ ਵਾਅਦੇ ਕਰਕੇ ਐਸੇ ਵਾਅਦੇ ਪੂਰੇ ਕੀਤੇ, ਉਸ ਗੱਲ ਤੋਂ ਨਾਰਾਜ਼ ਨੇ। ਔਰ ਜਿੱਦਾਂ ਕੇਜਰੀਵਾਲ ਸਾਹਿਬ ਦਾ ਸ਼ਰਾਬ ਵਾਲਾ ਘੋਟਾਲੇ ਦਾ ਮਾਮਲਾ ਚੱਲਿਆ, ਜਿਹਦੇ ਅਸਰ ਹੁਣ ਪੰਜਾਬ ਤੇ ਵੀ ਆਉਣਾ ਸ਼ੁਰੂ ਹੋ ਗਿਆ, ਜਿਹਦਾ ਕਰਕੇ ਪੰਜਾਬ ਦੇ ਲੋਕਾਂ ਦੀ ਨਾਰਾਜ਼ਗੀ ਹੋਣੀ ਸ਼ੁਰੂ ਹੋ ਗਈ ਹੈ। ਅੱਜ ਇੱਥੇ ਵੀ ਰੇਡ ਹੋ ਰਹੀਆਂ ਨੇ, ਇੱਥੇ ਵੀ ਜਾਂਚ ਹੋ ਰਹੀ ਹੈ। ਉਹਦੇ ਕਰਕੇ ਵੇਖ ਰਿਹਾ ਕਿ ਇਹ ਵੱਡਾ ਘੋਟਾਲਾ ਹੋਇਆ। ਇਹ ਵੀ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ ਕਿ delhi ਦੇ ਸ਼ਰਾਬ ਦਾ ਘੋਟਾਲਾ ਕਰਕੇ ਪੰਜਾਬ ਵਿੱਚ ਇਲੈਕਸ਼ਨ ਜਿੱਤ ਲਿਆ, ਪੰਜਾਬ ਵਿੱਚ ਘੋਟਾਲਾ ਕਰਕੇ ਗੋਆ ਇਲੈਕਸ਼ਨ ਲੜਨ ਚਲੇ ਗਏ। ਇਹ ਸਾਰਾ ਮਾਮਲਾ ਘੋਟਾਲੇ ਦਾ ਮਾਮਲਾ ਇੱਕ। ਦੂਜੀ ਗੱਲ, ਅਗਰ ਗੋਲਡੀ ਕੰਬੋਜ ਕੋਲ ਕੋਈ ਐਵੀਡੈਂਸ ਹੈਗਾ, ਮੈਂ ਚਾਹਾਂਗਾ ਕਿਰਪਾ ਕਰਕੇ ਉਹਨਾਂ ਕੋ ਉਹ ਆਪਣੇ ਪੂਰੇ ਡਾਕੂਮੈਂਟ ਐਵੀਡੈਂਸ CBI ਨੂੰ ਫਾਰਵਰਡ ਕਰਦੇ, ਕਿਉਂਕਿ ਅੱਗੇ ਜਦ ਪਿਛਲੀ ਵਾਰ ਇਹਨਾਂ ਨੇ ਜੇ ਆਰੋਪ ਲਗਾਇਆ ਸੀ, ਲੋਕਲ ਪੁਲਿਸ ਨੂੰ ਦਿੱਤਾ, ਉਹ ਕੇਸ ਅੱਜ ਤੱਕ ਕੁਝ ਨਹੀਂ ਹੋਇਆ, ਕੋਈ ਕੋਈ ਜਵਾਬ ਨਹੀਂ। ਜਦ ਪੁਲਿਸ, delhi ਪੁਲਿਸ ਇਹਨਾਂ ਕੋਲ ਪੁੱਛਣ ਜਾਂਦੀ ਹੈ ਕਿ ਤੁਸੀਂ ਜਵਾਬ ਦਿਓ ਵੀ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਪੈਸਾ ਦਿੱਤਾ ਜਾ ਰਿਹਾ ਜਾਂ ਤੁਹਾਨੂੰ ਸ਼ਿਫਟ ਕਰਨ ਵਾਸਤੇ ਕਿਹਾ ਜਾ ਰਿਹਾ ਜਾਂ ਤੁਹਾਨੂੰ ਦਲ ਬਦਲਣ ਵਾਸਤੇ ਕਿਹਾ ਜਾ ਰਿਹਾ, ਫਿਰ ਇਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਹੁਣ ਪੰਜਾਬ ਪੁਲਿਸ ਨੂੰ ਦਿੰਦੇ ਨੇ, ਪੰਜਾਬ ਪੁਲਿਸ ਇਹਨਾਂ ਦੀ ਆਪਣੀ ਪੁਲਿਸ ਹੈ, ਕਾਰਵਾਈ ਹੁੰਦੀ ਨਹੀਂ, ਉਹ ਠੰਡੇ ਬਸਤੇ ਮਾਮਲਾ ਹੋ ਜਾਏਗਾ। ਇਹ ਇੱਕ ਦਿਨ ਵਾਸਤੇ ਮਾਮਲਾ, ਫਿਰ ਠੰਡੇ ਬਸਤੇ। ਮੇਰਾ Challenge ਸਵੀਕਾਰ ਕਰਨ ਮਾਨ ਸਾਹਿਬ, ਭਗਵੰਤ ਮਾਨ ਸਾਹਿਬ, ਮੇਰਾ Challenge ਹੈ, ਕਿਰਪਾ ਕਰਕੇ ਹਿੰਮਤ ਕਰੋ ਔਰ ਇਹ ਪੂਰਾ ਪੂਰੇ ਮਾਮਲੇ ਦੀ ਜਾਂਚ CBI ਨੂੰ ਦੇ ਦਿਓ। ਜਿਹੜਾ ਵੀ ਵਿਦੇਸ਼ੀ ਆਦਮੀ ਜਿੱਥੋਂ ਵੀ ਹੋਏਗਾ, ਅਸੀਂ ਕੱਢ ਲਿਆਏਗੀ CBI ਨੂੰ, ਉਹ ਐਨਆਈਏ ਦਾ ਸਹਿਯੋਗ ਲਏਗੀ, ਉਹ ਜਿਹੜਾ ਜਿੱਥੇ ਬੰਦਾ ਹੋਏਗਾ ਉਹਨੂੰ ਕੱਢ ਕੇ ਲਿਆਏਗੀ ਔਰ ਉਹਨੂੰ ਪੇਸ਼ ਕਰੇਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।